ਕੱਲ੍ਹ ਨਾਰਮਲ ਚੈੱਕ ਕਰਨ ਲਈ ਗਏ ਸੀ, ਕੋਈ ਦਰਦ ਵਗੈਰਾ ਇਦਾਂ ਲੀਵਰ ਦਾ ਕੋਈ ਦਰਦ ਨਹੀਂ ਹੋ ਰਿਹਾ ਸੀਗਾ ਤੇ ਅਸੀਂ ਚੈਕਿੰਗ ਕਰਵਾਉਣ ਲਈ ਗਏ ਸੀਗੇ। 3-4 ਘੰਟੇ ਆਹ ਹੁੰਦੀ ਹੈ, ਬਲੀਡਿੰਗ ਹੁੰਦੀ ਹੈ ਜੀ ਬਹੁਤ
ਅੱਛਾ ਜੀ।
ਇਹ ਜਿਹੜਾ ਟ੍ਰੀਟਮੈਂਟ ਸੀਗਾ,
ਤੇਜ਼, ਤੇ ਉਹਨਾਂ ਸਾਨੂੰ ਕੁਝ ਨਹੀਂ ਦੱਸਿਆ ਹੈਗਾ, ਨਾ ਕਿਸੇ ਨੂੰ ਮਿਲਾਇਆ ਜੀ। ਪੁੱਛਿਆ ਸੀਗਾ, ਉਹ ਕਹਿੰਦੇ ਉਹ ਖੁਦ ਇਦਾਂ ਕਹਿ ਰਹੇ ਸੀ ਕਿ ਸਾਨੂੰ ਤਾਂ ਖੁਦ ਨਹੀਂ ਪਤਾ ਲੱਗ ਰਿਹਾ ਜੀ। ਤੇ ਮੈਨੂੰ ਨਾ ਰਜਿੰਦਰਾ ਕੀਤਾ ਸੀਗਾ ਜੀ, ਉੱਥੇ ਜਾਂਦੀ ਡੈੱਡ ਹੋ ਗਈ ਜੀ।
ਤੇ ਉਹਨਾਂ ਨੇ ਰੈਫਰ ਕਿੱਥੇ ਕੀਤਾ ਫਿਰ?
ਵਾਹਿਗੁਰੂ। 3 ਘੰਟਿਆਂ ਤੋਂ ਕੋਈ ਵੀ ਉਹਨਾਂ ਨੇ ਕੋਈ ਸੁਣਵਾਈ ਨਹੀਂ ਇਹਨਾਂ ਦੀ ਉੱਥੇ ਹੋਈ ਤੇ ਬੜਾ ਸਾਰਾ ਨਗਰ ਅੱਜ।
ਕ੍ਰਿਸ਼ਨ ਸਿੰਘ ਹੈ ਜੀ, ਪਿੰਡ ਮੋੜਖੜਾ ਜੀ। ਮੇਰੀ ਵਾਈਫ ਦੀ ਡੈਥ ਹੋ ਚੁੱਕੀ ਹੈ ਜੀ ਡਾਕਟਰ ਦੀ ਅਣਗਹਿਲੀ ਨਾਲ ਜੀ। ਬੱਸ ਸਟੈਂਡ ਦੇ ਬੈਕ ਸਾਈਡ ਤੇ ਰਜਿੰਦਰਾ ਹਸਪੀਟਲ, ਰਾਜਨ ਹਸਪੀਟਲ ਹੈ ਜੀ।
ਅੱਛਾ, ਕੀ ਕਦੋਂ ਆਏ ਸੀ ਤੁਸੀਂ?
ਉਹਨਾਂ ਦੀ ਅਸੀਂ ਕੱਲ੍ਹ ਨਾਰਮਲ ਚੈੱਕ ਕਰਨ ਲਈ ਗਏ ਸੀ, ਕੋਈ ਦਰਦ ਵਗੈਰਾ ਇਦਾਂ ਲੀਵਰ ਦਾ ਕੋਈ ਦਰਦ ਨਹੀਂ ਹੋ ਰਿਹਾ ਸੀਗਾ ਤੇ ਅਸੀਂ ਚੈਕਿੰਗ ਕਰਵਾਉਣ ਲਈ ਗਏ ਸੀਗੇ। ਉਹਨਾਂ ਨੇ ਚੈਕਿੰਗ ਕੀਤੀ, ਚੈਕਿੰਗ ਕਰਦੇ ਹੋਏ ਉਹਨਾਂ ਨੇ ਦਵਾਈ ਰੱਖਤੀ ਆ, ਠੀਕ ਆ, ਕਹਿੰਦੇ ਅੱਜ ਹੀ ਸ਼ਾਮ ਨੂੰ ਹੋ ਜਾਏਗਾ। ਡਿਲੀਵਰੀ ਦਾ ਟਾਈਮ ਅਲਟਰਾਸਾਊਂਡ 'ਤੇ ਹੈਗਾ 2/7 ਦਾ ਸੀਗਾ ਜੀ, ਤੇ ਉਹਨਾਂ ਨੇ ਦਵਾਈ ਰੱਖਤੀ, ਕਹਿੰਦੇ ਸ਼ਾਮ ਤੱਕ ਹੋ ਜਾਊਗਾ। ਅਸੀਂ ਹਸਬੈਂਡ ਔਰ ਵਾਈਫ ਦੋਨੋਂ ਗਏ ਹੋਏ ਸੀਗੇ ਜੀ, ਸਾਡੇ ਨਾਲ ਕੋਈ ਹੈ ਨਹੀਂ ਸੀ। ਫਿਰ ਉਹਨਾਂ ਨੂੰ ਮੈਂ ਪੋਜੀਸ਼ਨ ਦੱਸੀ ਵੀ ਇੱਦਾਂ ਇੱਦਾਂ ਸਾਡੇ ਕੋਲ ਪੈਸੇ ਨਹੀਂ ਹੈਗੇ ਤੇ ਕੋਈ ਲੇਡੀਜ਼ ਮੈਂਬਰ ਨਹੀਂ ਹੈਗਾ, ਅਸੀਂ ਘਰ ਚਲੇ ਜਾਈਏ, ਉਸ ਤੋਂ ਬਾਅਦ ਅਸੀਂ ਆ ਜਾਂਗੇ ਜੀ। ਤੇ ਘਰ ਜਾਂਦੀ ਬਲੀਡਿੰਗ ਹੋਣ ਲੱਗ ਗਈ ਆ ਤੇ ਲੱਤਾਂ ਕੰਬਣ ਲੱਗ ਗਈਆਂ, ਤੇ ਫਿਰ ਅਸੀਂ ਹਸਪੀਟਲ ਲੈ ਆਏ। ਅਸੀਂ 5-6 ਦੇ ਵਿੱਚ ਅਸੀਂ ਉੱਥੇ ਆ ਗਏ ਹਾਂ, ਹਸਪੀਟਲ ਆ ਗਿਆ। 7, 7:15 ਡਿਲੀਵਰੀ ਹੋ ਗਈ, ਜਿਹਦੇ ਵਿੱਚ ਬੱਚਾ ਹੋਇਆ ਸੀ, ਬੱਚਾ ਠੀਕ ਸੀਗਾ ਜੀ। ਤੇ ਉਸ ਤੋਂ ਬਾਅਦ ਬੱਚਾ ਠੀਕ ਹੋਣ ਤੋਂ ਬਾਅਦ ਸਾਨੂੰ ਨਾ ਉਹਨਾਂ ਬੱਚੇ ਨੂੰ ਮਿਲਣ ਦਿੱਤਾ, ਨਾ ਉਹ ਬੱਚੇ ਦੀ ਮਾਂ ਨੂੰ ਮਿਲਣ ਦਿੱਤਾ ਜੀ। ਤੇ 3-4 ਘੰਟੇ ਆਹ ਹੁੰਦੀ ਹੈ, ਬਲੀਡਿੰਗ ਹੁੰਦੀ ਹੈ ਜੀ
ਅੱਛਾ ਜੀ।
ਇਹ ਜਿਹੜਾ ਟ੍ਰੀਟਮੈਂਟ ਸੀਗਾ,
ਬਹੁਤ ਤੇਜ਼, ਤੇ ਉਹਨਾਂ ਸਾਨੂੰ ਕੁਝ ਨਹੀਂ ਦੱਸਿਆ ਹੈਗਾ, ਨਾ ਕਿਸੇ ਨੂੰ ਮਿਲਾਇਆ ਜੀ, ਤੇ ਲਾਰੇ ਲਾਉਂਦੇ ਰਹੇ ਜੀ।
ਇਲਾਜ ਤੁਹਾਡਾ ਇਲਾਜ ਇਸੇ ਹਸਪਤਾਲ 'ਚ ਹੋ ਰਿਹਾ ਤੁਹਾਡਾ?
ਹਾਂਜੀ, ਦਵਾਈ ਇਸ ਤੋਂ ਹੀ ਚੱਲ ਰਹੀ ਸੀਗੀ ਜੀ, ਰਜਿੰਦਰਾ 'ਚ।
ਵਾਈਫ ਦਾ ਕੀ ਨਾਮ ਹੈ ਤੁਹਾਡੀ ਦਾ?
ਗਗਨਦੀਪ ਕੌਰ ਜੀ।
ਕਿੰਨੀ ਉਮਰ ਹੈ?
30 ਸਾਲ ਜੀ।
ਬੱਚਾ ਕਿਹੜਾ ਹੈ, ਪਹਿਲਾ ਦੂਜਾ? ਦੂਜਾ ਜੀ।
ਸੈਕਿੰਡ ਬੱਚਾ ਜੀ।
ਅੱਛਾ, ਪਹਿਲਾਂ ਵੀ
ਹਾਂਜੀ, ਪਹਿਲਾਂ ਬੇਟੀ ਹੈ ਜੀ, ਸੈਕਿੰਡ ਬੇਬੀ ਆ ਜੀ, ਬॉय।
ਜਿਹੜੀ ਡਿਲੀਵਰੀ ਹੋਈ ਸੀ ਜੀ, ਨਾਰਮਲ ਹੋਈ ਹੈ।
ਔਰ ਨਾਰਮਲ ਹੋਈ ਹੈ ਜੀ। ਹਾਂਜੀ, ਤੇ ਉਹਨਾਂ ਤੋਂ ਮਤਲਬ ਬਲੀਡਿੰਗ ਬਹੁਤ ਜ਼ਿਆਦਾ ਹੋ ਰਹੀ ਸੀ, 3-4 ਘੰਟੇ ਤੋਂ ਆ ਰਹੀ ਸੀ, ਸਾਨੂੰ ਕੁਝ ਨਹੀਂ ਉਹਨਾਂ ਨੇ ਦੱਸਿਆ ਹੈਗਾ ਜੀ।
ਤੁਹਾਨੂੰ ਕੀ ਸ਼ੱਕ ਕੀ ਹੈਗਾ ਕਿ ਇਸ ਡਾਕਟਰ ਦੇ ਉੱਪਰ ਸ਼ੱਕ ਹੈ ਕਿ ਹਸਪਤਾਲ?
ਹਾਂਜੀ, ਉਹਨਾਂ ਦੀ ਅਣਗਹਿਲੀ 'ਤੇ ਪੂਰਾ ਸ਼ੱਕ ਹੈ ਜੀ ਸਾਨੂੰ।
ਤੁਸੀਂ ਪੁੱਛਿਆ ਨਹੀਂ ਕਿ ਕੀ ਕਰ?
ਅਸੀਂ ਪੁੱਛਿਆ ਸੀਗਾ, ਉਹ ਕਹਿੰਦੇ ਉਹ ਖੁਦ ਇਦਾਂ ਕਹਿ ਰਹੇ ਸੀ ਕਿ ਸਾਨੂੰ ਤਾਂ ਖੁਦ ਨਹੀਂ ਪਤਾ ਲੱਗ ਰਿਹਾ ਜੀ। ਤੇ ਮੈਨੂੰ ਨਾ ਰਜਿੰਦਰਾ ਕੀਤਾ ਸੀਗਾ ਜੀ, ਉੱਥੇ ਜਾਂਦੀ ਡੈੱਡ ਹੋ ਗਈ ਜੀ।
ਤੇ ਉਹਨਾਂ ਨੇ ਰੈਫਰ ਕਿੱਥੇ ਕੀਤਾ ਫਿਰ? ਹਾਂ, ਤੁਸੀਂ ਨਾਲ ਆਏ ਸੀ ਰਜਿੰਦਰਾ?
ਹਾਂਜੀ, ਮੈਂ ਨਾਲ ਆਇਆ ਸੀਗਾ ਜੀ।
ਅੱਛਾ, ਉਹ ਡਾਕਟਰ ਦੀ ਕੋਈ ਟੀਮ ਆਈ ਸੀ ਨਾ?
ਡਾਕਟਰ ਦੇ ਆਏ ਨਹੀਂ ਸੀ, ਉਹਨਾਂ ਨੂੰ ਜ਼ਬਰਦਸਤੀ ਲੈ ਕੇ ਆਏ ਸੀਗੇ ਜੀ। ਫਿਰ ਉਹਨਾਂ ਨੇ ਕਮਰੇ ਦੇ ਐਂਟਰ ਕਰਦੇ ਸਾਰ ਹੀ ਪਤਾ ਨਹੀਂ ਕਿੱਧਰ ਚਲੇ ਗਏ ਜੀ। ਅਸੀਂ ਉਹਨਾਂ ਨੂੰ ਰੋਕਿਆ ਵੀ ਸੀਗਾ ਵੀ ਵੀਰੇ ਰੁਕ ਜਾਓ, ਤੁਹਾਡਾ ਕੋਈ ਉਹ ਨਹੀਂ, ਵੀ ਸਾਡੀ ਹੈਲਪ ਕਰਵਾ ਕੇ ਜਾਇਓ, ਸੀਰੀਅਸ ਆ ਕੇਸ ਆ। ਉਹਨਾਂ ਨੇ ਕੁਛ ਨਹੀਂ ਸਾਡੀ ਮੰਨੀ ਹੈਗੀ, ਉਹ ਜਦ ਹੀ ਨਿਕਲ ਕੇ ਆਈ।
ਤੇ ਤੁਸੀਂ ਇਹਦੀ ਕੋਈ ਕੰਪਲੇਂਟ ਕੀਤੀ ਹੈ?
ਕੰਪਲੇਂਟ ਕੀਤੀ ਹੈ ਜੀ, FIR ਦਰਜ ਕਰਵਾਈ ਹੈ ਜੀ।
ਕਿਹੜੇ ਥਾਣੇ 'ਤੇ?
ਬਖਸ਼ੀ ਵਾਲੀ, ਸਾਨੂੰ ਬਖਸ਼ੀ ਵਾਲਾ ਥਾਣਾ ਲੱਗਦਾ ਜੀ।
ਕੀ ਮੰਗ ਕੀ ਕਰਦੇ ਹੋ?
ਔਰ ਸਾਨੂੰ ਇਨਸਾਫ ਚਾਹੀਦਾ ਜੀ।
ਨਾ ਜੀ ਤੁਹਾਡਾ?
ਮੇਰਾ ਨਾਮ ਰਜਿੰਦਰ ਸਿੰਘ।
ਕਿਹੜਾ ਪਿੰਡ ਹੈ?
ਪਿੰਡ ਮੂੰਡਖੇੜਾ, ਨਾਭਾ ਰੋਡ, ਪਟਿਆਲਾ।
ਅੱਜ ਤੁਸੀਂ ਇੱਥੇ ਰਜਿੰਦਰਾ ਮੋਰਚਰੀ 'ਚ ਪਹੁੰਚੇ ਹੋ, ਕੀ ਮਾਮਲਾ ਕੀ ਹੈ?
ਮਾਮਲਾ ਇਹ ਸੀਗਾ, ਸਾਡੇ ਪਿੰਡੋਂ ਲੜਕੀ ਸੀ ਗਗਨਦੀਪ ਕੌਰ।
ਜੀ।
ਠੀਕ ਹੈ, ਪਿੰਡ ਦੀ ਨੂੰਹ ਸੀ ਸਾਡੇ। ਤੇ ਉਹ ਰੂਟੀਨ ਦੇ ਵਿੱਚ ਪਹਿਲਾਂ ਵੀ ਟਰੀਟਮੈਂਟ ਚੱਲਦਾ ਸੀਗਾ, ਬੱਚਾ ਹੋਣ ਵਾਲਾ ਸੀ ਉਹਨਾਂ ਦਾ।
ਜੀ।
ਉਸ ਤੋਂ ਬਾਅਦ 2 ਕੁ ਮਹੀਨੇ ਇਹਨਾਂ ਨੇ ਟਰੀਟਮੈਂਟ ਮਾਡਲ ਟਾਊਨ ਤੋਂ ਕਰਵਾਇਆ, ਕਿਉਂਕਿ ਬੱਚੀ ਸਰਵਿਸ ਕਰਦੀ ਸੀ ICICI bank ਦੇ ਵਿੱਚ ਚੰਡੀਗੜ੍ਹ, ਵੀ ਉੱਧਰੋਂ ਚਲੋ ਛੁੱਟੀ ਰਿਲੀਵ ਹੋ ਜੂਗੀ ਹੈ ਨਾ, ਉਹਦੇ ਕਰਕੇ।
ਅੱਛਾ ਜੀ।
ਉਸ ਤੋਂ ਬਾਅਦ ਉਹ ਜਿਹੜੀ ਮੈਡਮ ਸੀ ਉੱਥੇ ਨਹੀਂ ਪਹੁੰਚੀ, ਆਪ ਛੁੱਟੀ ਤੇ ਗਈ ਹੋਈ ਸੀ ਵੀ 26 27 ਤਰੀਕ ਨੂੰ ਆਊਗੀ ਵਾਪਸ। ਇਹਨਾਂ ਨੇ ਕੀਤਾ ਹੀ ਪਹਿਲਾਂ ਇਹਨਾਂ ਤੋਂ ਰੂਟੀਨ 'ਚ ਚੱਲਦਾ ਸੀ ਕਿ ਚਲੋ ਉੱਥੇ ਜਾਇਆ ਉਹਨੂੰ ਚੈੱਕਅਪ ਕਰਵਾਉਣ, ਜਦ ਕਿ ਰਿਪੋਰਟਾਂ ਦੇ ਮੁਤਾਬਕ 2 ਮਈ ਦੀ, ਸੌਰੀ, 2 ਜੁਲਾਈ ਦੀ ਉਹਨਾਂ ਦੇ ਜਿਹੜਾ ਬੱਚਾ ਹੋਣਾ ਸੀ, ਡੇਟ ਸੀ।
ਠੀਕ ਹੈ।
ਇਹ ਰੂਟੀਨ ਦੇ ਵਿੱਚ ਚੈੱਕਅਪ ਕਰਵਾਉਣ ਗਏ ਤੇ ਉਹਨਾਂ ਨੇ ਕੀ ਕੀਤਾ ਨਾਲ ਦੀ ਨਾਲ ਕਹਿੰਦੇ, ਜਦ ਕਿ ਬੱਚੀ ਨਾਰਮਲ ਸੀ, ਕੋਈ ਪ੍ਰੋਬਲਮ ਨਹੀਂ ਸੀ, ਕੋਈ ਉਹਨਾਂ ਨੂੰ ਪੇਨ ਨਹੀਂ ਸੀਗੇ, ਠੀਕ ਹੈ, ਸਾਰੀਆਂ ਰਿਪੋਰਟਾਂ ਰਾਈਟ ਸੀਗੀਆਂ, ਤੇ ਉਹ ਕਹਿੰਦੇ ਵੀ ਅੱਜ ਹੀ ਤੁਸੀਂ ਇਹਨੂੰ ਐਡਮਿਟ ਕਰੋ ਇੱਥੇ।
ਹੂੰ।
ਤੇ ਉਹ ਲੜਕੀ ਦਾ ਹਸਬੈਂਡ ਅਸੀਂ ਬਿੱਟੂ ਕਹਿੰਦੇ ਆ ਉਹਨੂੰ, ਕ੍ਰਿਸ਼ਨ ਆ ਉਹਦਾ ਨਾਂ।
ਜੀ।
ਤੇ ਉਹ ਕਹਿੰਦਾ ਵੀ ਸਾਡੇ ਕੋਲੇ ਨਾ ਅਸੀਂ ਘਰ ਦੱਸ ਕੇ ਆਏ, ਨਾ ਕੋਈ ਅਸੀਂ ਪੈਸਾ ਲੈ ਕੇ ਆਏ। ਇੱਕ ਸਾਡੀ ਮਰਜ਼ਾਦਾ ਵੀ ਹੈ ਨਗਰ ਦੀ ਵੀ ਜਦੋਂ ਕੋਈ ਵੀ ਅਸੀਂ ਕੰਮ ਕਰਦੇ, ਅਸੀਂ ਗੁਰੂ ਘਰ ਮੱਥਾ ਟੇਕਦੇ ਹਾਂ ਪਹਿਲਾਂ, ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਵੀ ਫੇਰ ਅਸੀਂ ਤੁਹਾਡੇ ਕੋਲੇ ਆਵਾਂਗੇ।
ਹੂੰ। ਜੀ। ਹੂੰ।
ਉਹਨਾਂ ਨੇ ਬੱਚੀ ਦੇ ਨਾ ਯੂਟਰਸ ਦੇ ਅੰਦਰ ਦਰਦ ਠਾਲਣ ਲਈ ਪਹਿਲੀ ਗੋਲੀ ਰੱਖਤੀ, ਪਰਿਵਾਰ ਦੇ ਦੱਸਣ ਦੇ ਮੁਤਾਬਕ।
ਅੱਛਾ। ਹੂੰ।
ਕਹਿੰਦੇ ਵੀ ਅੰਦਰ ਟੈਬਲੇਟ ਰੱਖੀ ਉਹਨਾਂ ਨੇ। ਪਿੰਡ ਜਾ ਕੇ ਪੇਨ ਥੋੜ੍ਹੀ ਜਿਹੀ ਸ਼ੁਰੂ ਹੋਈ ਤੇ ਇਹ ਲੈ ਆਏ ਇੱਥੇ, ਐਡਮਿਟ ਕਰ ਲਈ।
ਹੂੰ।
7 ਵਜੇ ਡਿਲੀਵਰੀ, ਨਾਰਮਲ ਡਿਲੀਵਰੀ ਹੋਈ।
ਠੀਕ ਹੈ।
ਜਦੋਂ ਡਿਲੀਵਰੀ ਹੋਈ, ਡਿਲੀਵਰੀ ਦੇ ਵਿੱਚ ਹੀ ਜਾਂ ਤਾਂ ਬੱਚੇ ਇੱਕ ਲਖਤ ਖਿੱਚਿਆ ਗਿਆ ਉਹਨਾਂ ਤੋਂ ਤੇ ਅੰਦਰੋਂ ਕੋਈ ਨਾਸ ਫਟ ਗਈ, ਯੂਟਰਸ ਦੇ ਅੰਦਰੋਂ ਨਾਸ ਫਟੀ ਤੇ ਸਾਰੀ ਉਹ ਜਿਹੜਾ ਬਲੱਡ ਸੀਗਾ, ਬਲੀਡਿੰਗ ਸ਼ੁਰੂ ਹੋ ਗਈ।
ਅੱਛਾ।
ਤੇ ਇਹਨਾਂ ਨੂੰ ਨਾ ਬੇਬੀ ਦਿਖਾਇਆ 2.5 ਘੰਟੇ, ਨਾ ਹੀ ਉਹ ਬੱਚੀ ਨੂੰ ਦਿਖਾਇਆ ਗਗਨਦੀਪ ਕੌਰ ਨੂੰ।
ਜੀ।
ਠੀਕ ਹੈ। ਉਸ ਤੋਂ ਬਾਅਦ ਜਦੋਂ ਇਹਨਾਂ ਦੇ ਕਹਿਣ ਤੇ ਬਾਅਦ ਦੇ ਵਿੱਚ ਇਹਨਾਂ ਨੂੰ ਅੰਦਰ ਬੁਲਾਇਆ ਵੀ ਇਹ ਤਾਂ ਬਹੁਤ ਜ਼ਿਆਦਾ ਸੀਰੀਅਸ ਹੈਗਾ, ਸਾਨੂੰ ਬਲੱਡ ਦੀ ਲੋੜ ਆ, ਬਲੱਡ ਦਾ ਵੀ ਇਹਨਾਂ ਨੇ ਇੰਤਜ਼ਾਮ ਕੀਤਾ। ਤੇ ਨੀਅਰ ਅਬਾਊਟ ਦੱਸਣ ਦੇ ਮੁਤਾਬਕ ਇਹ ਕਹਿੰਦੇ ਵੀ 10:15 ਵਜੇ ਸਾਨੂੰ ਕਹਿੰਦੇ ਵੀ ਤੁਸੀਂ ਇੱਥੋਂ ਲੈ ਜਾਓ। ਤੇ ਇਹ ਕਹਿੰਦੇ ਵੀ ਅਸੀਂ ਕਿੱਥੇ ਜਾਈਏ? ਠੀਕ ਹੈ, ਵੀ ਰਜਿੰਦਰਾ ਚ ਲੈ ਜਾਓ, ਕਿਸੇ ਵੀ ਹੋਰ ਚ ਲੈ ਜਾਓ। ਜਦ ਕਿ ਉਹਨਾਂ ਦੀ ਰਿਸਪੌਂਸਿਬਿਲਟੀ ਬਣਦੀ ਆ ਹਸਪੀਟਲ ਦੀ ਆਪਣਾ ਐਂਬੂਲੈਂਸ ਦਾ ਜਿਹੜਾ ਹੈਗਾ ਪ੍ਰਬੰਧ ਕਰਨ ਦਾ।
ਹੂੰ।
ਠੀਕ ਹੈ,
ਹੈਗਾ ਸੀਗਾ ਜੀ।
ਉਹਨਾਂ ਦੀ ਆਪਣੀ ਹੈਗੀ ਸੀ, ਉਹਨਾਂ ਨੇ ਕੋਈ ਹੋਰ ਥਰਡ
ਤੇ
ਕਹਿੰਦੇ ਤੁਹਾਡੇ ਤੇ ਆਪਣੇ ਤੇ
ਪਾਰਟੀ ਤੋਂ
ਆਪਣੀ ਨਹੀਂ ਉਹਨਾਂ ਨੇ ਭੇਜੀ ਹੈਗੀ ਉੱਥੋਂ ਕੋਈ ਵੀ।
ਕੇਸ ਆ ਜੂ।
ਠੀਕ ਹੈ।
ਤੇ ਇਹਨਾਂ ਦੇ ਜ਼ੋਰ ਪਾਉਣ ਤੇ ਪਹਿਲਾਂ ਕੋਈ ਆ ਵੀ ਨਾ ਉਹਨਾਂ ਦਾ ਕੋਈ ਵੀ ਵਰਕਰ ਹਸਪੀਟਲ ਦੇ ਵਿੱਚੋਂ, ਇਹਨਾਂ ਦੇ ਜ਼ੋਰ ਪਾਉਣ ਤੇ ਇੱਕ ਦੋ ਬੰਦਾ ਇੱਥੇ ਆਏ ਤੇ ਬਾਅਦ ਦੇ ਵਿੱਚ ਉਹ ਵੀ ਵਾਸ਼ਰੂਮ ਦੇ ਬਹਾਨੇ ਉਹ ਵੀ ਇੱਥੋਂ ਨਿਕਲ ਗਏ।
ਅੱਛਾ।
ਇੱਥੇ ਅੰਦਰ ਐਡਮਿਟ ਹੋਇਆ ਤੇ ਡਾਕਟਰਾਂ ਨੇ ਦੇਖਿਆ ਵੀ ਇਹਦੇ 'ਚ ਕੁਛ ਨਹੀਂ। ਕਹਿੰਦੇ ਵੀ ਅਸੀਂ PGI ਲੈ ਜਾਂਦੇ ਹਾਂ। ਡਾਕਟਰ ਕਹਿੰਦੇ ਵੀ ਜੇ PGI ਤਾਂ ਤਾਂ ਲੈ ਕੇ ਜਾਓਗੇ ਜੇ ਇਹਦੇ 'ਚ ਕੁਛ ਹੋਵੇ।
ਤੇ ਡੈੱਡ ਬੋਡੀ ਹੋ ਗਈ ਰਾਤ ਨੂੰ ਨੀਅਰ ਅਬਾਊਟ 12 ਕੁ ਵਜੇ ਸਾਨੂੰ ਇਹਨਾਂ ਨੇ ਫੋਨ ਕੀਤਾ ਵੀ ਇਦਾਂ ਕਰਕੇ ਅਸੀਂ ਇੱਥੇ ਆਏ ਤੇ 2 ਵਜੇ ਦੇ ਕਰੀਬ ਅਸੀਂ ਫਿਰ ਇਹਨੂੰ ਮੋਰਚਰੀ ਦੇ ਵਿੱਚ ਇੱਥੇ ਦਾਖਲ ਕਰਵਾ ਕੇ ਗਏ ਤੇ ਪ੍ਰਸ਼ਾਸਨ ਪੁਲਿਸ ਵਾਲਿਆਂ ਨੇ 174 ਦੀ ਕਾਰਵਾਈ ਕੀਤੀ ਹੈ। ਤੇ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਤੇ ਸਰਕਾਰ ਤੋਂ ਵੀ ਕਿ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ, ਕਿਉਂਕਿ ਡਾਕਟਰ ਦੀ ਅਣਗਹਿਲੀ ਹੋਈ ਆ, ਅਣਗਹਿਲੀ ਕਰਕੇ ਹੀ ਉਸ ਗਗਨਦੀਪ ਕੌਰ ਆ ਜਿਹੜੀ ਅੱਜ ਸਾਡੇ ਵਿੱਚ ਨਹੀਂ ਰਹੀ। ਵਾਹਿਗੁਰੂ। ਤੇ ਬਹੁਤ ਨਾਈਸ ਬੱਚੀ ਸੀ।
3-4 ਘੰਟਿਆਂ ਤੋਂ ਬਲੀਡਿੰਗ ਹੁੰਦੀ ਰਹੀ, ਡਾਕਟਰਾਂ ਨੇ ਕੋਈ ਸੁਣਵਾਈ ਨਹੀਂ ਕੀਤੀ।
ਤੇ 3 ਘੰਟਿਆਂ ਤੋਂ ਕੋਈ ਵੀ ਉਹਨਾਂ ਨੇ ਕੋਈ ਸੁਣਵਾਈ ਨਹੀਂ ਇਹਨਾਂ ਦੀ ਉੱਥੇ ਹੋਈ। ਤੇ ਬੜਾ ਸਾਰਾ ਨਗਰ ਅੱਜ ਪਤਾ ਲੱਗਿਆ ਨਗਰ ਦੇ ਵਿੱਚ ਸਭ ਦੇ ਚੁੱਲ੍ਹੇ ਬੰਦ ਪਏ ਨੇ। ਇੰਨਾ ਨਾ ਪੂਰਾ ਹੋਣ ਵਾਲਾ ਘਾਟਾ, ਬੱਚੀ 2.5 ਸਾਲ ਦੀ ਬੱਚੀ ਹੈਗੀ ਆ ਛੋਟੀ, ਤੇ ਬੱਚਾ ਇੱਕ ਦਿਨ ਦਾ ਹੀ ਆ, ਉਹਨੂੰ ਦਾਦੀ ਕਿਵੇਂ ਪਾਲੂਗੀ? ਤੇ ਅਸੀਂ ਇਹੀ ਸਾਰੇ ਨਗਰ ਨਿਵਾਸੀ ਮੂੰਡਖੜਾ ਤੇ ਸਾਰੇ ਰਿਸ਼ਤੇਦਾਰ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਡਾਕਟਰ ਰਾਜਨ ਤੇ ਕਾਨੂੰਨੀ ਮੁਤਾਬਕ ਬਣਦੀ ਕਾਰਵਾਈ ਜਿਹੜੀ ਉਹ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ। ਇਹੀ ਅਸੀਂ ਕਹਿੰਦੇ ਹਾਂ। ਦੁਬਾਰਾ ਫੇਰ ਸਭ ਤੁਹਾਡਾ ਸਾਰੇ ਰਿਪੋਰਟਰ ਵੀਰਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇੱਕ ਪੇਸ਼ੈਂਟ ਵੱਲੋਂ ਇੱਕ ਮਿੰਟ ਮੈਂ ਗੱਲ ਕਰ।
ਨਾਮ ਪੁੱਛੋ ਉਹਨਾਂ ਨੂੰ। ਠੀਕ ਹੋ
ਕੀ ਨਾਮ ਹੈ?
ਬਸ ਕੀ ਨਾਮ ਹੈ, ਕਿਹੜਾ ਹਸਪੀਟਲ ਹੈ ਜੀ ਉਹ?
ਅਸਲ ਤੇ ਰਾਜਨ ਹਸਪੀਟਲ ਲਾਹੌਰੀ ਗੇਟ ਪਟਿਆਲਾ।
ਮੈਡਮ, ਨੂੰ ਮੋਠੇੜਾ ਤੋਂ ਕੇਸ ਆਇਆ ਉਹਨਾਂ ਦੇ ਤੇ ਐਲੀਗੇਸ਼ਨ ਲਾਏ ਗਏ ਹੈ, ਉਹਨਾਂ ਦੇ ਮਰੀਜ਼ ਦੀ ਡੈਥ ਹੋਈ ਹੈ, ਤੁਹਾਡੀ ਲਾਪਰਵਾਹੀ ਨਾਲ।
ਤੁਹਾਡਾ ਨਾਮ?
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮਰੀਜ਼ ਤੁਹਾਨੂੰ ਵੀਰ ਜੀ ਜੋ ਮਰਜ਼ੀ ਕਹੀ ਜਾਵੇ, ਮੈਂ ਤੁਹਾਨੂੰ ਸਾਰੀ ਡਿਟੇਲ ਦੱਸ ਹੀ ਰਹੀ ਹਾਂ ਕਿ ਪੇਸ਼ੈਂਟ ਮੇਰੇ ਕੋਲ ਕੱਲ੍ਹ ਆਈ ਹੈ 2 ਵਜੇ, 2:30 ਵਜੇ ਚੈੱਕਅਪ ਕਰਾਉਣ ਆਈ ਹੈ। ਮੈਨੂੰ ਕਹਿੰਦੀ ਹੈ ਕਿ ਮੈਨੂੰ ਹਲਕੀਆਂ ਹਲਕੀਆਂ ਦਰਦਾਂ ਨੇ। ਮੈਂ ਕਿਹਾ ਬੱਚੇ ਚੱਲ ਮੈਂ ਤੈਨੂੰ ਚੈੱਕ ਕਰਦੀ ਹਾਂ, ਠੀਕ ਹੈ। ਚੈੱਕ ਕਰਨ ਤੋਂ ਬਾਅਦ ਮੈਂ ਇਹਨੂੰ ਕਿਹਾ, ਮੈਂ ਕਿਹਾ ਤੇਰੇ ਨਾ ਬਹੁਤ ਵਧੀਆ ਬੱਚੇਦਾਨੀ ਖੁੱਲੀ ਪਈ ਹੈ, ਜੇ ਤੂੰ ਡਿਲੀਵਰੀ ਕਰਾਵੇਂ ਨਾ ਤੇਰੀ ਡਿਲੀਵਰੀ 2 ਘੰਟਿਆਂ 'ਚ ਹੋ ਜਾਏਗੀ। ਕਹਿੰਦੀ ਚਲੋ ਮੇਰੀ ਨਾ ਸੱਸ ਨਹੀਂ ਨਾਲ ਆਏਗੀ ਤੇ ਮੈਂ ਉਹਨਾਂ ਨੂੰ ਲੈ ਕੇ ਆ ਜਾਂਦੀ ਹਾਂ ਸੱਸ ਨੂੰ। ਮੈਂ ਕਿਹਾ ਚੱਲ ਤੂੰ ਐਵੇਂ ਕਰ, ਫਿਰ ਤੂੰ ਸਵੇਰੇ ਹੀ ਆ ਜਾਈਂ, 6-7 ਵਜੇ ਆ ਜਾਈਂ, ਤੇਰਾ ਦਿਨ ਦਿਨ ਵਾਲੇ ਕੇਸ ਨਿਬੜ ਜਾਏਗਾ ਤੇ ਕੰਮ ਹੋ ਜਾਏਗਾ। 5, 4:30, ਮੈਂ ਫਿਰ ਉਸ ਤੋਂ ਥੋੜ੍ਹੀ ਦੇਰ ਬਾਅਦ ਹੀ ਉਹਦਾ ਫੋਨ ਆਇਆ ਮੈਨੂੰ, ਕਹਿੰਦੀ ਮੈਮ ਮੈਨੂੰ ਨਾ ਦਰਦਾਂ ਸ਼ੁਰੂ ਹੋ ਗਈਆਂ ਨੇ। ਮੈਂ ਕਿਹਾ ਬੱਚੇ ਜੇ ਸ਼ੁਰੂ ਹੋ ਗਈਆਂ ਫਿਰ ਤੂੰ ਆ ਜਾ, ਦਰਦਾਂ ਸ਼ੁਰੂ ਹੋ ਗਈਆਂ ਨੇ ਤਾਂ। ਉਹ ਆਈ ਹੈ ਸਾਡੇ ਕੋਲ 5:30 ਵਜੇ, 5:30 ਵਜੇ ਆਈ ਹੈ, 6 ਵਜੇ ਤੱਕ ਉਹਦਾ ਅਸੀਂ ਕੰਮ ਸ਼ੁਰੂ ਕੀਤਾ, ਅਨੀਮਾ ਕੀਤਾ ਉਹਦਾ, ਜਿਵੇਂ ਜਿਵੇਂ ਸਾਡਾ ਪ੍ਰੋਸੀਜਰ ਹੁੰਦਾ ਹੈ, ਅਤੇ ਸਹੀ 7:15 ਵਜੇ ਡਿਲੀਵਰੀ ਹੋ ਗਈ ਹੈ।
ਜੀ ਪ੍ਰੋਸੀਜਰ
ਇਹਦੇ 'ਚ ਕੋਈ ਜ਼ਬਰਦਸਤੀ ਵਾਲੀ ਨਹੀਂ, ਜ਼ਬਰਦਸਤੀ ਥੋੜ੍ਹੀ ਨਾ ਇੰਨੀ ਜਲਦੀ ਡਿਲੀਵਰੀਆਂ ਹੋ ਜਾਂਦੀਆਂ ਨੇ। ਦੱਸ
ਉਹਨਾਂ ਦਾ ਕਹਿਣਾ ਕਿ ਅਸੀਂ ਰੂਟੀਨ ਚੈੱਕਅਪ 'ਚ ਆਏ ਸੀਗੇ, ਕੋਈ ਪ੍ਰੋਬਲਮ ਨਹੀਂ ਸੀ, ਪਰ ਤੁਹਾਡੇ ਵੱਲੋਂ ਕੋਈ ਦਵਾਈ ਦਿੱਤੀ ਗਈ ਜਿਸ ਕਰਕੇ।
ਉਹ ਤਾਂ ਸਾਰੀ ਦੁਨੀਆ ਦਿੰਦੀ ਹੈ ਡਾਕਟਰ ਸਾਹਿਬ ਵੀਰ ਜੀ,
ਹੂੰ।
ਮੈਮ, ਉਹਨਾਂ ਨੇ ਕਿਹਾ ਵੀ ਤੁਹਾਨੂੰ 2 ਘੰਟੇ ਬਾਅਦ ਦੱਸਿਆ ਗਿਆ ਤੁਹਾਡੇ ਮਰੀਜ਼ ਦੀ
ਨਹੀਂ ਜੀ ਨਹੀਂ, ਐਵੇਂ ਕਿਵੇਂ ਹੋ ਸਕਦਾ ਦੱਸੋ? ਮੈਂ ਤੁਹਾਨੂੰ ਦੱਸਦੀ ਹਾਂ, ਡਿਲੀਵਰੀ ਹੋਣ ਤੋਂ ਬਾਅਦ ਘੰਟਾ ਡੇਢ ਤਾਂ ਸਾਨੂੰ ਲੇਬਰ ਰੂਮ 'ਚ ਲੱਗਦਾ ਹੀ ਹੈ ਨਾ, ਕਿ ਨਹੀਂ ਲੱਗਦਾ ਜੀ? ਸਟਿਚ ਕਰਨੇ, ਪੇਸ਼ੈਂਟ ਦਾ ਬੀਪੀ ਹੈ, ਸਾਰਾ ਕੁਝ ਕਰਨਾ ਹੈ। 8:15 ਵਜੇ ਮੈਂ ਬਾਹਰ ਆ ਗਈ ਹਾਂ। 8:15 ਵਜੇ ਮੈਂ ਬਾਹਰ ਆ ਕੇ ਮੇਰੀ ਓਪੀਡੀ ਪੂਰੀ ਇੱਥੇ ਪਈ ਹੋਈ ਸੀਗੀ। ਓਪੀਡੀ ਜਦੋਂ ਹੋਈ ਹੈ ਤਾਂ ਮੈਂ ਓਪੀਡੀ ਦੇਖੀ ਹੈ, ਆਪਣੀ ਜੋਤ ਬੱਤੀ ਕਰਨ ਲੱਗੀ ਹਾਂ। ਇੰਨੀ ਦੇਰ ਦੇ ਵਿੱਚ ਹੀ ਮੈਨੂੰ ਅੰਦਰੋਂ ਕਾਲ ਆ ਗਈ, ਜਿਹੜਾ ਬੰਦਾ ਮੈਂ ਸਟਾਫ ਖੜਾਇਆ ਸੀ, ਕਹਿੰਦਾ ਆਓ ਜਲਦੀ ਆਓ। ਮੈਂ ਗਈ ਤੇ ਉਦੋਂ ਉਹਨੂੰ ਬਲੀਡਿੰਗ ਇੱਕਦਮ ਹੋ ਗਈ।
ਬਲੀਡਿੰਗ ਨਾ ਹੋਣ ਦਾ ਕੀ ਜ਼ਿਆਦਾ ਕਾਰਨ ਕੀ ਸੀਗਾ ਜੀ?
ਨਹੀਂ, ਉਹਦੇ ਜੇ ਕਾਰਨ ਪਤਾ ਲੱਗ ਜਾਏ ਫਿਰ ਤਾਂ ਸਾਰੀ ਹੱਲ ਨਿਕਲ ਆਉਣਾ, ਕਾਰਨ ਹੀ ਤਾਂ ਨਹੀਂ ਹੁੰਦਾ ਨਾ। ਉਹੀ ਤੁਹਾਨੂੰ ਦੱਸ ਰਹੀ ਹਾਂ ਨਾ।
ਨਿਕਲ ਚੁੱਕਾ ਸੀਗਾ?
ਨਹੀਂ, ਐਵੇਂ ਹੋਇਆ ਨਾ ਵੀ ਕਿ ਅਸੀਂ 9 ਵਜੇ ਪੂਰੇ ਜਦੋਂ ਬਲੀਡਿੰਗ ਹੋਈ ਹੈ, ਹੈਂ
ਸੈਟਲ ਹੋ ਗਏ ਨਾ, ਸੈਟਲਡ ਹੋ ਗਏ, ਸੈਟਲਡ ਹੋ ਗਏ।
ਸੈਟਲ ਕਰਨਾ ਹੀ ਸੀ ਨਾ ਅਸੀਂ, ਸਾਨੂੰ ਨਹੀਂ ਪਤਾ ਸੀ ਵੀ ਉਹਨੂੰ ਬਲੀਡਿੰਗ ਫਿਰ ਦੁਬਾਰਾ ਹੋ ਜਾਏਗੀ। ਫਿਰ ਦੁਬਾਰਾ ਹੋਈ ਹੈ, ਫਿਰ ਅਸੀਂ ਭੇਜ ਦਿੱਤਾ within 1 and half an.
ਠੀਕ ਹੈ।
ਉਹਨਾਂ ਦਾ ਕਹਿਣਾ ਹੈ ਕਿ ਡਾਕਟਰ ਦੀ ਲਾਪਰਵਾਹੀ ਰਹੀ ਹੈ ਕਿਤੇ, ਤੁਸੀਂ ਕੀ ਕਹੋਗੇ ਇਸ ਬਾਰੇ?
ਉਹ ਕਹਿੰਦੇ ਕਿ ਤੁਸੀਂ
ਡਾਕਟਰ ਡੂਇੰਗ ਦਾ ਬੈਸਟ ਹੈ, ਹੁਣ ਤਾਂ ਸਾਰੇ ਕਹਿਣਗੇ।
ਇੱਕ ਹੋਰ ਚੀਜ਼ ਕਹੀ ਉਹਨਾਂ ਨੇ ਕਿ ਜਦੋਂ ਮਰੀਜ਼ ਸ਼ਿਫਟ ਕੀਤਾ ਗਿਆ ਤਾਂ ਕੁਝ ਡਾਕਟਰ ਨਾਲ ਸੀਗੇ, ਲੇਕਿਨ ਜਦੋਂ ਐਡਮਿਟ ਹੋ ਗਏ ਤਾਂ ਉਹ ਉੱਥੋਂ ਫਰਾਰ ਹੋ ਗਏ।
ਨਹੀਂ, ਫਰਾਰ ਨਹੀਂ ਹੋਏ। ਉਹਨਾਂ ਨੇ ਉੱਥੇ ਕਰਨਾ ਵੀ ਕੀ? ਉੱਥੇ ਸਾਰੀ ਫਾਈਲ ਬਣਵਾ ਕੇ ਆਏ, ਸਾਰਾ ਕੁਝ ਕਰਾ ਕੇ ਆਏ, ਉੱਥੇ ਟੈਸਟ ਕਰਵਾ ਕੇ ਆਏ। ਉੱਥੇ ਇਹਨਾਂ ਦਾ ਤਾਂ ਕੋਈ ਕੰਮ ਹੀ ਨਹੀਂ ਸੀਗਾ ਨਾ। ਕੀ ਕੰਮ ਸੀਗਾ, ਤੁਸੀਂ ਆਪ ਦੱਸੋ।
ਤੁਹਾਡੇ ਵੱਲੋਂ ਕੋਈ ਲਾਪਰਵਾਹੀ ਤੇ ਨਹੀਂ ਹੋਈ ਜਿਸ ਦੇ ਕਰਕੇ ਤੁਸੀਂ ਰੈਫਰ ਕੀਤਾ?
ਨਹੀਂ, ਅਸੀਂ ਦੇਖੋ, ਅਸੀਂ ਤਾਂ ਹੱਥ ਜੋੜ ਕੇ ਕਹਿੰਦੇ ਹਾਂ ਵੀ ਸਾਡੇ ਵੱਲੋਂ ਤਾਂ ਅਸੀਂ ਤਾਂ ਆਪਣੀ ਜਾਨ ਲਗਾਉਣ ਨੂੰ ਸ਼ੇਰ ਹੁੰਦੇ ਹਾਂ, ਲਾਪਰਵਾਹੀ ਕਿਉਂ ਕਰਾਂਗੇ ਅਸੀਂ, ਦੱਸੋ?
ਰੈਫਰ ਕਰਨ ਦਾ ਅਸਲ ਕਾਰਨ ਕੀ ਸੀ?
ਬਸ ਬਲੀਡਿੰਗ ਕਰਕੇ।
ਤੁਹਾਡੇ ਕੋਲ ਇਸ ਤਰ੍ਹਾਂ ਦਾ ਕੋਈ ਸਿਸਟਮ ਨਹੀਂ ਸੀਗਾ ਕਿ ਤੁਸੀਂ ਸੰਭਾਲ ਸਕਦੇ ਹੋ ਪੇਸ਼ੈਂਟ ਅੱਗੇ ਵੀ ਫਿਊਚਰ ਵਿੱਚ ਵੀ ਜੇ ਇੱਦਾਂ ਦਾ ਕੋਈ ਪ੍ਰੋਬਲਮ ਆਉਂਦੀ ਹੈ?
ਨਹੀਂ, ਹੁੰਦੇ ਆ ਕਈ ਵਾਰੀ, ਕੋਈ ਪੇਸ਼ੈਂਟ ਜ਼ਿਆਦਾ ਸਿੱਕ ਹੋ ਜਾਂਦੇ ਨੇ, ਨਹੀਂ ਵੀ ਸੰਭਲਦੇ ਕਿ ਉਹਨੂੰ ਰੈਫਰ ਵੀ ਕਰਨੇ ਪੈਂਦੇ ਨੇ।
ਤਾਂ ਤੁਸੀਂ ਜ਼ਿਆਦਾ ਪ੍ਰੈਫਰ ਕੀ ਕਰਦੇ ਹੋ, ਰਜਿੰਦਰਾ ਕਰਦੇ ਹੋ ਜਾਂ ਪ੍ਰਾਈਵੇਟ?
ਨਹੀਂ, ਮੈਂ ਤਾਂ ਉਹਨਾਂ ਨੂੰ ਪੁੱਛਿਆ ਸੀ, ਮੈਂ ਕਿ ਜੇ ਤੁਸੀਂ ਕੋਲੰਬੀਆ ਜਾਣਾ ਚਾਹੁੰਦੇ ਹੋ ਤਾਂ ਦੱਸੋ ਮੈਨੂੰ, ਜੇ ਤੁਸੀਂ ਰਜਿੰਦਰਾ ਜਾਣਾ ਤਾਂ ਦੱਸੋ। ਉਹ ਕਹਿੰਦੇ ਅਸੀਂ ਰਜਿੰਦਰਾ ਜਾਵਾਂਗੇ। ਫਿਰ ਸਾਡੇ ਤਿੰਨ ਬੰਦੇ ਉਹਨਾਂ ਨੂੰ ਛੱਡ ਕੇ ਆਏ ਨੇ, ਉਹਨਾਂ ਦੇ ਫਾਈਲਾਂ ਬਣਵਾ ਕੇ ਸਾਰੀ ਅੰਦਰ ਦੱਸ ਕੇ ਆਏ ਨੇ। ਇਹ ਬਿਲਕੁਲ ਗਲਤ ਹੈ ਕਿ ਜ਼ਬਰਦਸਤੀ ਕਿਉਂ ਡਿਲੀਵਰੀ ਕਰਾਂਗੇ? ਕੋਈ ਹੋ ਜੂਗੀ ਡਿਲੀਵਰੀ ਜ਼ਬਰਦਸਤੀ? ਤੁਸੀਂ ਆਪ ਦੱਸੋ।
ਵੈਸੇ ਨਾਰਮਲ ਸੀ ਡਿਲੀਵਰੀ?
ਬਿਲਕੁਲ, ਮੈਂ ਕਹਿੰਦੀ ਇੰਨੀ ਫਸਟ ਕਲਾਸ ਡਿਲੀਵਰੀ ਨਾ ਤੁਸੀਂ ਸੋਚ ਵੀ ਨਹੀਂ ਸਕਦੇ।
ਮੈਡਮ, ਬਤੌਰ ਡਾਕਟਰ ਤੁਸੀਂ ਕੀ ਸੋਚ ਸਕਦੇ ਹੋ ਕਿ ਕਿਵੇਂ ਹੋ ਗਈ ਹੈ ਡੈਥ ਕੁੜੀ ਦੀ?
ਬਲੱਡ ਲਾਸ ਹੋ ਗਿਆ ਸਰ।
ਜਿਵੇਂ ਉਹ ਕਹਿ ਰਹੇ ਸੀ ਕਿ ਅਸੀਂ ਬਿਲਕੁਲ ਠੀਕ ਠਾਕ ਆਏ ਸੀ ਦੋਨੋਂ ਹਸਬੰਡ ਵਾਈਫ, ਸਾਡੀ ਜਿਹੜੀ ਡੇਟ ਸੀਗੀ, ਜਿਹੜੀ ਉਹਨਾਂ ਡਿਲੀਵਰੀ
ਹਾਂਜੀ। ਨਹੀਂ, ਡਿਲੀਵਰੀ ਡੇਟ ਦਾ ਉਹਦੇ ਵਿੱਚ ਕੋਈ ਉਹ ਨਹੀਂ। ਹੁਣ ਕਈ ਮਰੀਜ਼ ਨੌਵਾਂ ਲੱਗਦੇ ਬੱਚੇ ਨੂੰ ਜਨਮ ਦੇ ਦਿੰਦੇ ਨਾ, ਕੋਈ 10 ਦਿਨ ਤੇ, ਕੋਈ 15 ਦਿਨ ਤੇ। ਉਹਦੀ ਕਿੰਨੀ ਕੁ ਦੂਰ ਸੀ? 2-7 ਸੀ ਨਾ। ਜੇ ਉਹਨੂੰ ਤਕਲੀਫ ਸੀਗੀ, ਉਹਨੇ ਮੈਨੂੰ ਕਿਹਾ ਤਾਂ ਹੀ ਮੈਂ ਉਹਨੂੰ ਚੈੱਕ ਕੀਤਾ ਨਾ, ਨਹੀਂ ਤਾਂ ਮੈਂ ਚੈੱਕ ਹੀ ਨਾ ਕਰਦੀ ਜੇ ਮੈਨੂੰ ਕਹਿੰਦੀ ਨਾ ਵੀ ਮੈਨੂੰ ਤਕਲੀਫ ਹੈ ਤਾਂ।
ਤੁਹਾਡੇ ਵੱਲੋਂ ਕੋਈ ਮੈਡੀਸਿਨ ਦਿੱਤੀ ਗਈ ਉਸ ਦੌਰਾਨ ਜਦੋਂ ਚੈੱਕਅਪ ਕਰਾਉਣਾ ਸੀ?
ਨਹੀਂ, ਉਹ ਤਾਂ ਨਹੀਂ, ਉਹਨੂੰ ਨਹੀਂ ਚੈੱਕਅਪ ਕਰਾਉਣਾ ਨਹੀਂ।
ਕੋਈ ਦਰਦ ਖਰਾਬ
ਯੂਟਰਾਈਨ ਚ ਗੋਲੀ ਗੋਲੀ ਰੱਖੀ ਹੈ?
ਨਹੀਂ, ਕੋਈ ਨਹੀਂ।